4.5 ਕਿਲੋ ਹਿਰੋਇਨ ਤੇ ਇੱਕ ਸਫੈਸਟੀਕੇਟਡ 0.30 ਬੋਰ ਦਾ ਪਿਸਟਲ ਰਿਕਵਰ ਕੀਤਾ ਤਿੰਨ ਅਕਿਊਜ਼ਡ ਅਸੀਂ ਫੜੇ ਐ ਜਿਹੜੇ ਕਿ ਕਾਫੀ ਮੋٹے ਲੈਵਲ ਤੇ ਜਿਹਨੂੰ ਆਪਾਂ ਕਹਿੰਦੇ ਆ 빅 ਫਿਸ਼ ਉਹ ਡਰਗ ਕਾਰਟਲ ਜਿਹੜਾ ਬਸਟ ਕੀਤਾ ਗਿਆ ਇਹ ਜਿਹੜੇ ਤਿੰਨੋਂ ਦੋਸ਼ੀ ਨੇ ਇੱਕ ਫਿਰੋਜ਼ਪੁਰ ਦਾ ਮੇਨ ਜਿਹਦਾ ਕਿ ਪਿੰਡ ਜਿਹੜਾ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੋਣ ਕਰਕੇ ਇਹ ਉੱਥੇ ਡਰਾਪਿੰਗ ਕਰਾਉਂਦਾ ਆਪਣੇ ਏਰੀਏ 'ਚ ਗੁਰਵਿੰਦਰ ਸਿੰਘ ਇਲੀਅਸ ਕੋਪੀ ਪਿੰਡ ਸ਼ਾਹਵਾਲਾ ਪੀਐਸ ਜ਼ੀਰਾ ਡਿਸਟ੍ਰਿਕਟ ਫਿਰੋਜ਼ਪੁਰ 23 ਸਾਲ ਦੀ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਹੈ ਪਰ ਜਿਹੜਾ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਦੇ ਜਿਹੜੇ ਸਬੰਧ ਬਣੇ ਹੋਏ ਔਰ ਡਰਾਪਿੰਗ ਦੇ ਥਰੂ ਆਰਮ ਜਮਿਨੀਸ਼ਨ ਤੇ ਨਾਰਕੋਟਿਕ ਦੀ ਵੱਡੀ ਸਮਗਲਿੰਗ ਦੇ ਵਿੱਚ ਇਨਵੋਲਡ ਹੈ ਇਸ ਤੋਂ ਇਲਾਵਾ ਸਭ ਤੋਂ ਪਹਿਲੇ ਜਿਹੜੇ ਦੋ ਦੂਸਰੇ ਦੋਸ਼ੀ ਨੇ ਉਹ ਹੈਗਾ ਦਲਜੀਤ ਲਾਲਾ ਇਹਨੂੰ ਇਸ਼ਾਰਾ ਟਾਲਾ ਬੜਾ ਮਸ਼ਹੂਰ ਪਿੰਡ ਹੈ ਅਮਰਸਰ ਰੂਰਲ ਚ ਉੱਥੋਂ ਦਾ ਰਹਿਣ ਵਾਲਾ ਹੁਣ ਇਹ ਹਾਲ ਦੀ ਟਾਈਮ ਜਿਹੜਾ ਹੈ ਸਿਟੀ ਦੇ ਵਿੱਚ ਰਹਿ ਰਿਹਾ ਮੁਸਤਫਾਬਾਦ ਏਰੀਏ ਦੇ ਵਿੱਚ ਤੇ ਇਹਦਾ ਦੂਜਾ ਸਾਥੀ ਹੈ ਤਿਲਕ ਕੇਲੀਆ ਸ਼ਿਬੂ ਇਹ ਵੀ ਮੁਸਤਫਾਬਾਦ ਚ ਰਹਿ ਰਿਹਾ ਇਸ ਟਾਈਮ ਬੇਸਿਕਲੀ ਜੋ ਪਹਿਲਾ ਮਡਲੀ ਇੰਟੈਲੀਜੈਂਸ ਬੇਸਡ ਇਸ ਆਪਰੇਸ਼ਨ ਦੇ ਵਿੱਚ 1.5 ਕਿਲੋ ਹਿਰੋਇਨ ਤੇ 0.30 ਬੋਰ ਦਾ ਇੱਕ ਪਿਸਤਲ ਬਰਾਮਦ ਹੋਇਆ ਜਦੋਂ ਸਾਡੇ CIA ਸਟਾਫ ਦੀ ਟੀਮ ਨੇ ਇਨਸਪੈਕਟਰ ਮੋਲਕਦੀਪ ਹੋਣਾਂ ਦੀ ਟੀਮ ਨੇ ਗੁਰਵਿੰਦਰ ਏਲੀਅਸ ਗੋਪੀ ਨੂੰ ਫੜਿਆ ਇਸ ਕਨਸਾਈਨਮੈਂਟ ਨਾਲ ਉਹਦੀ ਬੜੀ ਡਿਟੇਲ ਵਿੱਚ ਪੁੱਛਗਿੱਛ ਦੇ ਵਿੱਚ ਬਾਕੀ ਦੋ ਮੁਲਜ਼ਮ ਜਿਹੜੇ ਦਲਜੀਤ ਲਾਲਾ ਤੇ ਤਿਲਕ ਸ਼ਿਬੂ ਇਹ ਫੜੇ ਇਹਨਾਂ ਤੋਂ ਫਿਰ 3 ਕਿਲੋ ਹੀਰੋਇਨ ਬਰਾਮਦ ਹੋਰ ਹੋਈ ਇਹਦੇ ਚੜੀ ਇੰਟਰਸਟਿੰਗ ਗੱਲ ਇਹ ਹੈ ਕਿ ਫੋਰਨ ਔਰ ਪਾਕਿਸਤਾਨ ਬੇਸ ਜਿਹੜੇ ਹੈਂਡਲਰਸ ਨੇ ਉਹ ਕਿਵੇਂ ਇਹਨਾਂ ਨੂੰ ਜੋੜਦੇ ਨੇ ਇਦੇ ਚ ਕਿਉਂਕਿ ਜਿਹੜਾ ਗੁਰਵਿੰਦਰ ਕੋਪੀ ਹੈ ਇਹ ਫਿਰੋਜ਼ਪੁਰ ਏਰੀਆ ਦਾ ਹੈ ਔਰ ਇਹ ਦੋ ਜਿਹੜੇ ਬੰਦੇ ਆ ਦਲਜੀਤ ਲਾਲਾ ਕੋਕ ਨਿਸ਼ਾਰਾ ਢਾਲਾ ਵੀ ਬਿਲਕੁਲ ਬਾਰਡਰ ਦੇ ਨੇੜੇ ਪੈਂਦਾ ਪਿੰਡ ਤੇ ਤੇਲ ਕਾਨੂੰਨ ਨਾਲ ਲਾਇਆ ਹੋਇਆ ਸੀ ਅਟਾਰੀ ਏਰੀਆ ਅਟਾਰੀ ਸੈਕਟਰ ਜਿਹਨੂੰ ਕਹਿ ਸਕਦੇ ਆ ਇੰਟਰਨੈਸ਼ਨਲ ਬਾਰਡਰ ਦਾ ਉਹ ਐਕਟੀਵੇਟ ਕੀਤਾ ਹੋਇਆ ਸੀ ਉੱਥੇ ਇਹ ਸਾਰਾ ਆਪਣਾ ਧੰਦਾ ਕਰਦੇ ਸੀ ਔਰ ਤੇ ਜੁਆਇਨਿੰਗ ਪੁਆਇੰਟ ਇਹਨਾਂ ਦਾ ਫੋਰਨ ਬੇਸ ਹੈਂਡਲਰ ਤੇ ਪਾਕ ਬੇਸ ਜਿਹੜੇ ਸਮਗਲਰ ਸੀਗੇ ਇਹਦੇ ਚ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੋਰ ਸਾਹਮਣੇ ਆਈ ਹੈ ਕਿ ਜਿਹੜਾ ਦਲਜੀਤ ਲਾਲਾ ਹੈ ਇਹ ਵੀ ਇਹਦੇ ਖਿਲਾਫ ਵੀ ਪਹਿਲਾਂ 25 ਆਰਮਜ਼ ਐਕਟ ਦਾ ਮੁਕਤਮਾ ਜਿਹੜਾ ਐਸੇ ਸਾਲ 15 9 2025 ਨੂੰ ਐਸਐਸਓਸੀ ਅੰਮ੍ਰਿਤਸਰ ਵੱਲੋਂ ਕਾਊਂਟਰ ਇੰਟੈਲੀਜੈਂਸ ਵੱਲੋਂ ਦਰਜ ਕੀਤਾ ਗਿਆ ਸੀ ਔਰ ਜੇਲ ਦੇ ਵਿੱਚ ਵੀ ਇਹਨੇ ਆਪਣੇ ਜਿਹੜੇ ਕੰਟੈਕਟਸ ਹੋਰ ਵਧਾਏ ਉਸੇ ਤਰ੍ਹਾਂ ਤੇ ਸਮਗਲਿੰਗ ਜਿਹੜਾ ਕਾਰਟਰਲੇ ਰਨ ਕਰ ਰਹੀ ਸੀ ਅਜੇ ਇਹਦੇ ਚ 2-3 ਗ੍ਰਿਫਤਾਰੀਆਂ ਹੋਰ ਬਾਕੀ ਨੇ ਕੋਈ ਕੁਝ ਬੰਦੇ ਭੱਜੇ ਹੋਏ ਨੇ ਔਰ ਜੋ ਇਨਵੈਸਟੀਗੇਸ਼ਨ ਕੈ ਰਹੀ ਹੈ ਵੀ ਕੁਝ ਹੋਰ ਕਨਸਾਈਨਮੈਂਟ ਉਹਨਾਂ ਕੋਲ ਲੁਕੋਈ ਹੋਈ ਹੈ ਉੱਤੇ ਵੀ ਅਸੀਂ ਕੰਮ ਕਰ ਰਹੇ ਆਂ ਔਰ ਜਿਹੜਾ ਫਾਈਨੈਂਸ਼ੀਅਲ ਐਂਗਲ ਹੈ ਸਪੈਸ਼ਲੀ ਜਿਹੜਾ ਗੁਰਵਿੰਦਰ ਗੋਪੀ ਤੇ ਲਾਲੇ ਦਾ ਉਹ ਅਸੀਂ ਜਿਹੜੇ ਉਹਨਾਂ ਦੇ ਸਾਰੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਉਹ ਸਟੱਡੀ ਕੀਤੀਆਂ ਜਾ ਰਹੀਆਂ ਹੈ ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਗ੍ਰਿਫਤਾਰੀਆਂ ਤੇ ਰਿਕਵਰੀਆਂ ਕਰਾਂਗੇ ਸਪੈਸ਼ਲੀ ਡਰੱਗ ਦੀ ਤੇ ਫਾਈਨੈਂਸ਼ੀਅਲ ਐਂਗਲ ਨੂੰ ਦੇਖਦੇ ਹੋਏ ਸੋ ਇਹਦੇ ਸਾਡੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਡੀਸੀਪੀ ਇਨਵੈਸਟੀਗੇਸ਼ਨ ਸ੍ਰੀ ਰਵਿੰਦਰਪਾਲ ਸਿੰਘ ਜੀ ਦੀ ਰੈਨਵਾਈਚ ਔਰ ਉਹਨਾਂ ਨਾਲ ਸਾਡੇ ਏਡੀਸੀਪੀ ਸਿਟੀ 2 ਸ੍ਰੀ ਵਿਨੈਲਾ ਜੀ ਲਲਿਤ ਸਾਡੇ ਏਸੀਪੀ ਔਰ ਹਰਵਿੰਦਰ ਹਰਮਿੰਦਰ ਸਾਡੇ ਏਸੀਪੀ ਕ੍ਰਾਈਮ ਔਰ ਸਪੈਸ਼ਲੀ ਇਹ অমਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜਾ ਇਹਨੂੰ ਬਰੀਕੀ ਨਾਲ ਪ੍ਰੋਫੈਸ਼ਨਲੀ ਪਹਿਲਾਂ ਇੰਟੈਲੀਜੈਂਸ ਕਲੈਕਟ ਕੀਤੀ ਫਿਰ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਿੰਨਾ ਕਿ ਕਾਫੀ ਇਹ ਵੱਡੀ ਮਾਤਰਾ ਚ ਚੀਜ਼ ਜਿਹੜੀ ਹੈ ਬ੍ਰਾਂਧ ਹੋਈ ਸਾਰਾ ਡਰੋਨ ਰਾਹੀਂ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਜੀ ਫਿਰੋਜ਼ਪੁਰ ਸੈਕਟਰ ਤੇ ਅਟਾਰੀ ਸੈਕਟਰ ਦੋ ਬੜੇ ਉੱਭਰ ਕੇ ਆਏ ਇਸ ਦੇ ਵਿੱਚ ਉਹਨਾਂ ਤੇ ਮੈਂ ਤੁਹਾਨੂੰ ਤਾਂ ਹੀ ਦੱਸਿਆ ਕਿ ਇਸ ਚ ਹੋਰ ਵੀ ਕੰਮ ਕੀਤਾ ਜਾ ਰਿਹਾ ਹੈ ਔਰ ਕਾਫੀ ਲੋਕ ਫਿਗਰ ਹੋਏ ਨੇ ਜਿਹੜੇ ਇਸ ਵੇਲੇ ਇਧਰ ਉਧਰ ਹੋਏ ਹੋਏ ਨੇ ਬਟ ਜਿਹੜੀ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਅਸੀਂ ਕਰਾਂਗੇ ਪਿਸਟਲ ਵੀ ਇੱਦਾਂ ਐਨਾ ਜੀ ਜਿਹੜੇ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਚੈਨਲਸ ਨੇ ਖੁੱਲੇ ਰੱਖਦੇ ਸਮਗਲਰ ਆਪਣੇ ਔਰ ਹਿਰੋਇਨ ਦੇ ਨਾਲ ਜਿਹੜਾ ਆਮ ਆਰਮਜ਼ ਦਾ ਸਮਗਲਿੰਗਦਾਰ ਜਿਹੜਾ ਚੱਲਦਾ ਨੈਟਵਰਕ ਉਹ ਵੀ ਨਾਲ ਨਾਲ ਹੀ ਪੈਰਲਲ ਚੱਲਦਾ ਔਰ ਜਿਹੜੇ ਇਹੋ ਜਿਹੇ ਸਮਗਲਰ ਹੁੰਦੇ ਨੇ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਕੋਲ ਇੱਕ ਅਦਾ ਹਥਿਆਰ ਹੋ ਜਾਂ ਨਜਾਇਜ਼ ਉਹਨਾਂ ਤੋਂ ਅਕਸਰ ਮਿਲਦਾ ਹੈ ਬਿਕੋਜ਼ ਜਦੋਂ ਵੀ ਕਨਸਾਈਨਮੈਂਟ ਡਰਾਪਿੰਗ ਹੁੰਦੀ ਹੈ ਤੇ ਡਰਗ ਤੋਂ ਇਲਾਵਾ ਇਹ ਚੀਜ਼ ਵੀ ਨਾਲ ਡਰਪ ਹੁੰਦੀ ਹੈ ਜੀ। ਮੁਸਤਫਾ ਬਾਦ ਵਾਲਾ ਕਿਵੇਂ ਮਿਲਿਆ ਕਿ ਦੋਨੋਂ ਬਾਰਡਰ ਦੇ ਹੋਗੇ ਤੇ ਮੁਸਤਫਾ ਬਾਦ ਵਾਲਾ ਮੈਂ ਉਹੀ ਦੱਸਦਾ ਨਾ ਜੀ ਇਹਦੇ ਚ ਜਿਹੜਾ ਕਾਮਨ ਫੈਕਟਰ ਹੈ ਪਾਕ ਪੇਸ ਸਮਗਲਰ ਹੈ ਤੇ ਫੋਰਨ ਬੇਸ ਹੈਂਡਲਰ ਹੈ ਇੱਕ ਇਹਨਾਂ ਨੇ ਫਿਰੋਜ਼ਪੁਰ ਵਾਲੇ ਇੱਕ ਦੂਜੇ ਨੂੰ ਜਾਣਦੇ ਨਹੀਂ ਦਲਜੀਤ ਲਾਲੇ ਨਾਲ ਕੰਟੈਕਟ ਕਰਾਇਆ ਗੁਰਵਿੰਦਰ ਗੋਪੀ ਦਾ ਉਹ ਬਾਹਰੋਂ ਕਰਾਇਆ ਗਿਆ ਤੇ ਉਸੇ ਨਾਲ ਹੀ ਇਹ ਸਾਰਾ ਇਹਨਾਂ ਨੇ ਆਪਣਾ ਜਿਹੜਾ ਕਾਰਟਲ ਚਲਾਉਣਾ ਸ਼ੁਰੂ ਕੀਤਾ। ਇਹ ਦਲਜੀਤ ਲਾਲਾ ਜਿਹੜਾ ਨਸ਼ਾਰੇ ਢਾਲੇ ਦਾ ਰਹਿਣ ਵਾਲਾ ਮੁਸਤਫਾ ਬਾਦ ਐ ਇਸ ਵੇਲੇ ਕਿਰਾਏ ਤੇ ਰਹਿ ਰਿਹਾ ਇੱਥੇ ਮੁਸਤਫਾ ਬਾਦ ਅੰਮ੍ਰਿਤਸਰ ਚ ਤੇ ਦੂਜੀ ਗੱਲ ਤੁਹਾਨੂੰ ਮੈਂ ਜਿਵੇਂ ਦੱਸਿਆ ਜਿਵੇਂ ਡਾਇਰੈਕਸ਼ਨ ਮਿਲਦੀ ਰਹੀ ਇੱਕ ਦੂਜੇ ਨੂੰ ਮਿਲਾਇਆ ਗਿਆ ਕਿ ਆਪਣੇ ਕਾਮਨ ਇਹਨਾਂ ਦਾ ਗੈਂਗ ਬਣ ਗਿਆ ਕਾਟਲ ਬਣ ਗਿਆ ਤੇ ਉਸ ਤੇ ਹੀ ਇਹ ਕੰਮ ਕਰਦੇ ਰਹੇ ਗੁਰਵਿੰਦਰ ਗੋਪੀ ਜਿਹੜਾ 23 ਸਾਲ ਦਾ ਜੀ 12ਵੀਂ ਪਾਸ ਐ ਐਗਰੀਕਲਚਰ ਦਾ ਕੰਮ ਕਰਦਾ ਖੇਤੀਬਾੜੀ ਦਾ ਤਿਲਕ ਸ਼ਿਬੂ ਜਿਹੜਾ 18 ਸਾਲ ਦਾ ਹੈ ਵੈਲਡਿੰਗ ਦਾ ਕੰਮ ਕਰਦਾ ਹੈ ਦਲਜੀਤ ਲਾਲਾ 20 ਸਾਲ ਦਾ ਤੇ ਲਿਬਰ ਦਾ ਕੰਮ ਕਰਦਾ ਸਰ ਲਾਈਸਿੰਗ ਇਹਦੇ ਵਿੱਚ ਲਾਈਸਿੰਗ ਆਫੀਸਰ ਹੁੰਦਾ ਹੈ ਮੈਨੂੰ ਲੱਗਦਾ ਜੀ ਇਹਨਾਂ ਵਿੱਚ ਲਾਈਸਿੰਗ ਆਫੀਸਰ ਕਿਹੜਾ ਜੀ ਹੈ ਨਾ ਦਾ ਜਿਹੜਾ ਕਿ ਸਾਰਿਆਂ ਨੂੰ ਇਕੱਠਿਆਂ ਕਰ ਰਿਹਾ ਦੇਖੋ ਗੁਰਵਿੰਦਰ ਗੋਪੀ ਗੁਰਵਿੰਦਰ ਗੋਪੀ ਨੂੰ ਆਪਾਂ ਮੇਨ ਮੰਨ ਸਕਦੇ ਆ ਇਹਦੇ ਵਿੱਚ ਤੇ ਨਾਲ ਦੂਜੇ ਨੰਬਰ ਤੇ ਦਲਜੀਤ ਲਾਲਾ ਹੈ ਤੇ ਲੇਕ ਜਿਹੜਾ ਉਹ ਦਲਜੀਤ ਲਾਲੇ ਨੇ ਆਪਣੇ ਨਾਲ ਜੋੜਿਆ ਹੋਇਆ ਹੈ ਪੈਸੇ ਦੇ لالਚ ਤੇ ਹੋਰ ਸਮਗਲਿੰਗ ਐਕਟੀਵਿਟੀਆਂ ਨੂੰ ਅੰਜਾਮ ਦੇਣ ਵਾਸਤੇ ਸਰ ਉਮਰ ਤੇ ਇਹਨਾਂ ਦੀ 20 ਸਾਲ ਹੈ ਨਾ ਮਤਲਬ ਇਸ ਤੋਂ ਪਹਿਲੇ ਵੀ ਹਾਂਜੀ ਇਹ ਕੋਈ ਆਪਣਾ ਬੜੀ ਬਦਕਿਸਮਤੀ ਹੈ ਬੜੀ ਅਨਫੋਰਚੂਨੇਟਲੀ ਮੈਂ ਹਮੇਸ਼ਾ ਦੱਸਦਾ ਕਿ ਯੰਗਸਟਰ ਸਾਡੇ ਛੋਟੇ ਲਾਲਚ ਚ ਜਾ ਕੇ ਫਸ ਜਾਂਦੇ ਆ ਆਪਣੀਆਂ ਜ਼ਿੰਦਗੀਆਂ ਖਰਾਬ ਕਰਦੇ ਆ ਔਰ ਅਲਟੀਮੇਟਲੀ ਉਹ ਉਹਨਾਂ ਨੂੰ ਲੀਗਲ ਐਕਸ਼ਨ ਜਿਹੜਾ ਉਹ ਫੇਸ ਕਰਨਾ ਪੈਂਦਾ ਜਦੋਂ ਕਿ ਬਾਹਰ ਬੈਠੇ ਲੋਕ ਉਹਨਾਂ ਨੂੰ ਬਹਿਕਾਵੇ ਚ ਲੈਂਦੇ ਆ ਉਹ ਝੂਠੇ ਫਸਲਾ ਲੈਂਦੇ ਆ ਉਹਦੇ ਤੇ ਹੀ ਇਹ ਸਾਰਾ ਜਿਹੜਾ ਆਪਣਾ ਕਾਟਲ ਚਲਾਉਂਦੇ ਸਰ ਤੁਸੀਂ ਦੱਸਿਆ ਚ ਹੋਰ ਵੀ ਗੰਤਾਰੀਆਂ ਹੋਣੀਆਂ ਤੋਂ ਮਸਲਦਾ ਵੇਸਟ ਆ ਬਾਰ ਨਹੀਂ ਬਾਹਰੀਆਂ ਵੀ ਹੈਗੀਆਂ ਜੀ ਬਾਹਰੀਆਂ ਵੀ ਹੈ ਉਹ ਸੀ ਨਾਮ ਤਾਂ ਨਹੀਂ ਸ਼ੇਅਰ ਕਰੇ ਫਿਰ ਸਾਰੇ ਅਲਰਟ ਵੀ ਹੋ ਜਾਂਦੇ ਆ ਲੋਕੇ ਅਲਰਟ ਤਾਂ ਹੁੰਦੀ ਹੀ ਐ ਬਟ ਫਿਰ ਵੀ ਆਪਾਂ ਇਟ ਇਜ਼ ਬੈਟਰ ਕਿ ਉਹਨੂੰ ਨਾ ਪਰ ਰਿਵੀਲ ਕੀਤਾ ਜਾਵੇ ਸਟੇਜ ਤੇ ਨਹੀਂ ਜੀ ਨਹੀਂ ਜੀ ਬਾਹਰੋਂ ਫੋਰਨ ਬੇਸ ਉਹੀ ਸੋਸ਼ਲ ਮੀਡੀਆ ਪਲੈਟਫਾਰਮਸ ਐਪਸ ਔਰ ਡਰਾਪਿੰਗ ਪੁਆਇੰਟਸ ਕੋਆਰਡੀਨੇਟਸ ਉਹ ਸਾਰੀਆਂ ਕਾਮਨ ਗੱਲਾਂ ਜਿਵੇਂ ਪ੍ਰੈਲੇ ਆਪਾਂ ਸਾਰੇ ਜਿਹੜੇ 카rtel ਬਸਟ ਕੀਤੇ ਉਹਨਾਂ ਚਾਹੀਆਂ ਜੀ